ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਮਿਲੋ ਕਵਲ ਭਾਬੀ ਨਾਲ। ਤੁਸੀਂ ਸਾਰੇ ਜਣੇ ਕਹਿੰਦੇ ਕਵਲ ਭਾਬੀ ਨਾਲ ਮਿਲਾਓ, ਕਵਲ ਭਾਬੀ ਨਾਲ ਮਿਲਾਓ, ਤੇ ਅੱਜ ਉਹ ਆਏ ਸੀ ਸੀਨ ਕਰਾਉਣ ਵੀਡੀਓ ਦੇ ਵਿੱਚ।
ਉਹ ਵੀ ਆਪਾਂ ਵਲੌਗ ਪਾਇਆ ਤੇ ਤੁਸੀਂ ਕਿਹਾ ਵੀ ਨਹੀਂ, ਕਵਲ ਦਾ ਭਾਵੇਂ ਥੋੜਾ ਜਿਹਾ ਸੀਨ ਲਓ, ਵੀਡੀਓ ਦੇ ਵਿੱਚ ਜ਼ਰੂਰ ਲੈ ਕੇ ਆਓ।
ਹੂੰ।
ਤੇ ਅਸੀਂ ਤੁਹਾਡੇ ਕਹਿਣ ਤੇ ਹੁਣ ਸੀਨ ਪਾਤਾ। ਉਹ ਵੀ ਡਈ ਸਤਿ ਸ੍ਰੀ ਅਕਾਲ ਬੁਲਾਉਣ। ਸਤਿ ਸ੍ਰੀ ਅਕਾਲ ਪਲਕ।
ਸਤਿ ਸ਼੍ਰੀ ਅਕਾਲ ਬੁਲਾਓ ਬੇਟੇ, ਸਤਿ ਸ਼੍ਰੀ ਅਕਾਲ ਬੁਲਾਓ, ਦੋ ਹੱਥ ਜੋੜ ਕੇ, ਦੋ ਹੱਥ, ਸਤਿ ਸ਼੍ਰੀ ਅਕਾਲ।
ਆਏ ਹੋਏ।
ਓਏ ਗੁੱਡ ਬੱਚਾ ਵੇ।
ਤੇ ਬਾਕੀ ਤੁਹਾਨੂੰ ਦੱਸਿਆ ਸੀ ਜਿਹੜੀ ਗੱਲ ਇਹ ਹੈ ਨਾ ਵੀ ਜਿਹਦੇ ਕਰਕੇ ਭਾਬੀ ਵੀਡੀਓ 'ਚ ਨਹੀਂ ਆਉਂਦੇ।
ਹੂੰ।
ਤੇ ਚਲੋ ਹੁਣ ਦਵਾਈ ਚੱਲਣ ਡਈ ਆ।
ਤੇ ਫਿਰ ਬਾਅਦ ਵਿੱਚ ਹਨਾ ਕਰਿਆ ਕਰਨੀ ਸਾਡੇ ਨਾਲ ਕੰਮ, ਠੀਕ ਹੈ ਨਾ?
ਹੂੰ।
ਹਾਂ, ਜਦੋਂ ਠੀਕ ਹੋ ਗਏ ਫਿਰ।
ਆਂਦੇ ਤੁਸੀਂ ਗੁੱਸੇ ਉਹਨਾਂ ਨਾਲ।
ਹਾਂ, ਏਦਾਂ ਦੀ ਕੋਈ ਗੱਲ ਨਹੀਂ ਹੈ।
ਨਹੀਂ ਨਹੀਂ, ਅਸੀਂ ਕਾਹਦੇ ਲਈ ਨਾਰਾਜ਼ ਹੋਣਾ ਵਾ।
ਗੁੱਸੇ ਕਿਹੜੀ ਗੱਲੋਂ ਹੋਣਾ, ਉਹ ਸਿਰਫ ਭਾਬੀ ਠੀਕ ਨਹੀਂ, ਫਿਰ ਉਹਦੇ ਕਰਕੇ ਦਵਾਈ ਚੱਲਣ ਡਈ ਸੀ।
ਠੀਕ ਕਰਕੇ ਫਿਰ ਨਹੀਂ ਵੀਡੀਓ ਬਣ ਸਕਦੀ, ਫਿਰ ਬੀਪੀ ਵੀ ਬਹੁਤਾ ਘਟ ਜਾਂਦਾ ਸੀ ਨਾ, ਤਾਂ
ਹੂੰ।
ਹੂੰ, ਗਰਮੀ ਬੜੀ ਜ਼ਿਆਦਾ ਵਾ।
ਕਰਕੇ ਗਰਮੀ ਬੜੀ ਪੈ ਰਹੀ, ਉਹਦੇ ਕਰਕੇ ਫਿਰ।
ਹੂੰ।
ਤੇ ਮੰਮੀ ਤੇ ਤੁਹਾਨੂੰ ਪਤਾ ਹਨਾ ਵੀ।
ਆਹੋ, ਫਿਰ ਬੱਚੇ ਵੀ ਸਾਹਮਣੇ ਹੁੰਦੇ ਨੇ ਤੇ ਫਿਰ ਏਦਾਂ ਹੀ ਆ, ਮਾਵਾਂ ਸਾਂਭਦੀਆਂ।
ਹੂੰ, ਫਿਰ ਨਿਆਣਿਆਂ ਦਾ ਵੀ ਫਿਰ ਆਪਣਾ ਵੀ ਹਨਾ ਕਿੰਨਾ।
ਨਿਆਣਿਆਂ ਦਾ ਵੀ ਫਿਰ ਬੜਾ ਔਖਾ ਹੋ ਜਾਂਦਾ।
ਹੂੰ।
ਹੂੰ, ਹਜੇ ਇਹ ਵੀ ਨਿਆਣੇ ਜੇ ਸਿਆਣੇ ਹੋਣ ਨਾ ਤੇ ਆਪਣਾ ਆਪ ਚੱਲ ਕਰ ਲੈਂਦੇ ਨੇ।
ਹੂੰ।
ਤੇ ਹਜੇ ਆ ਵੀ ਜਿਹੜੀ ਇਹ ਵੀ ਵੀ ਚੀਜ਼ੀ ਸਥਾਨ ਬਹੁਤ ਹੀ
ਇਹ ਹੁਣ ਇਹ ਬੀਬੀਆਂ ਵਾ।
ਇਹ ਬਹੁਤ ਸ਼ੈਤਾਨ ਹੈ, ਇੰਨੀ ਤੇਜ਼ ਆ ਨਾ ਇਹ।
ਉਧਰੇ ਕੰਮ ਵੇਖਦੇ।
ਪਰਸ ਲੈ ਕੇ ਆਈ ਅੰਦਰੋਂ ਕੱਢ ਕੇ ਚੇਤਾ ਅਗਮ ਦੇ ਖਿਡੌਣਿਆਂ ਚ ਇਹਦਾ ਰਾਜ ਚੱਲਣ ਡਿਆ ਕਿ ਅਗਮ ਘਰ ਨਹੀਂ ਹੈਗਾ।
ਆਹੋ, ਘਰ ਵੀ ਨਹੀਂ ਹੈਗੇ।
ਤੇ ਬਾਕੀ ਇੱਕ ਇੱਕ ਗੱਲ ਹੈ, ਜੇ ਮੰਨ ਲਓ ਅਸੀਂ ਨਾਰਾਜ਼ ਹੋਈਏ ਤੇ ਫਿਰ ਮੰਮੀ ਨੇ ਸਾਡੇ ਵੱਲ ਕਿੱਦਾਂ ਆਉਣਾ ਹੈ?
ਆਹੋ।
ਆਹੋ, ਗੱਲ ਠੀਕ ਹੈ ਕਿ
ਕਿਉਂਕਿ ਮੰਮੀ ਦੀਆਂ ਨੌਵਾਂ ਨੇ ਕਵਲ ਭਾਬੀ ਤੇ ਸੰਦੀਪ ਭਾਬੀ ਹੈ, ਤੇ ਇਹ ਸਾਡੇ ਤਾਈ ਜੀ ਲੱਗੇ, ਉਦਾਂ ਹੀ ਮੰਮੀ ਮੰਮੀ ਨੇ ਸਾਨੂੰ ਸ਼ੁਰੂ ਤੋਂ ਆਦਤ ਪਈ ਹੈ।
ਆਹੋ।
ਤੇ ਫਿਰ ਜੇ ਉਹ ਸਾਡੇ ਨਾਲ ਲੜਨਗੇ ਤੇ ਮੰਮੀ ਨੇ ਵੀ ਫਿਰ ਨਾਲ ਹੀ ਨਾਰਾਜ਼ ਹੋਣਾ।
ਹੋਰ। ਆਹੋ, ਗੱਲ ਠੀਕ ਹੈ ਕਿ ਨਹੀਂ ਨਹੀਂ ਨਾਰਾਜ਼ ਕਿਉਂ ਹੋਣਾ ਵਾ?
ਆਹੋ, ਤੇ ਫਿਰ ਇਸ ਕਰਕੇ ਕਿ ਇਹ ਵੀ ਆਉਂਦੇ ਨੇ।
ਇਹਦੇ ਨਾ ਠੀਕ ਹੋਣ ਕਰਕੇ ਇਸ ਤਰ੍ਹਾਂ ਥੋੜੀ ਪ੍ਰੋਬਲਮ ਆ ਗਈ ਹੈ ਤੇ
ਹੂੰ।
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 ਆਖਿਆ ਕਿ ਚੱਲ ਕੋਈ ਨਹੀਂ, ਆਪਣਾ ਨਾ
ਆਹੋ।
ਹੂੰ, ਤੇ ਬਾਕੀ ਸਹਿਲ ਵੀ ਆਣਾ ਪੜਨ ਡਿਆ ਵਾ, ਸਹਿਲ ਦਾ ਵੀ ਫਿਰ
ਆਪਣੇ ਵੱਲ ਜਰਾ ਧਿਆਨ ਦਿਓ।
ਤੇ ਸੈਲ ਸੈਲ ਦਾ ਪੁੱਛਣ ਦੇ ਵੀ।
ਤਾਂ ਕਰਕੇ ਉਹ ਵੀ ਨਹੀਂ ਵੀਡੀਓ ਪਾਉਣ ਡਿਆ।
ਨਾਰਾਜ਼ਗੀ ਕੋਈ ਨਹੀਂ ਹੈਗੀ।
ਹੂੰ।
ਤੇ ਜਦੋਂ ਫਿਰ ਦੁੱਖ ਆ ਜਾਏ, ਫਿਰ ਸਾਰੇ ਕੰਮ ਛੱਡ ਦਿੱਤੇ ਜਾਂਦੇ ਨੇ।
ਹੂੰ।
ਪਹਿਲਾਂ ਆਪਣਾ ਸਰੀਰ ਹੋਣਾ ਚਾਹੀਦਾ ਵਾ।
ਹੂੰ।
ਤੇ ਹੋਰ।
ਤੇ ਬਾਕੀ ਸਾਡੀ ਟੀਮ ਅੰਦਰ ਬੈਠੇ ਵੀਡੀਓ ਬਣਨ ਦੀ ਏ।
ਵੀਡੀਓ ਬਣ ਡਈ ਏ, ਉਹ ਆਰਾਮ ਕਰਨ ਡਏ।
ਭਾਜੀ ਤੇ ਲੱਗਦਾ ਸੌ ਗਏ ਨੇ।
ਮੈਂ ਅੰਦਰ ਟੀਮ ਡਈ ਆਰਾਮ ਕਰਨ।
ਹੂੰ ਹਾਂਜੀ।
ਭਾਬੀ ਵੱਲੋਂ ਡੇ ਹਾਂ ਵੀ ਕਮੈਂਟ ਆਉਂਦੇ ਨੇ ਵੀ ਕਵਲ ਵੀਡੀਓ ਵਿੱਚ ਕਿਉਂ ਨਹੀਂ ਆਉਂਦੀ।
ਅੱਛਾ। ਹਾਂਜੀ।
ਤੇ ਉਦੋਂ ਵੀ ਵਲੌਗ ਪਾਇਆ ਸੀ ਤੇ ਮੈਂ ਕਿਹਾ ਲਓ ਅੱਜ ਉਹਨਾਂ ਦੇ ਕਹਿਣ ਤੇ ਵੀ ਇੱਕ ਵੀਡੀਓ ਬਣ ਡਈ ਸੀ ਤੇ ਮੈਂ ਕਿਹਾ ਦੱਸ ਦਿੰਦੇ ਆ ਵੀ ਲਓ।
ਨਹੀਂ ਜੀ, ਰੱਬ ਵਰਗੇ ਸਰੋਤਿਆਂ ਨੂੰ ਰੂਬਰੂ ਕਰਕੇ ਦਿਖਾ ਦਿਓ, ਕਿਉਂਕਿ ਉਹਨਾਂ ਦੇ ਜਿਹੜੇ ਕੁਝ ਵਹਿਮ ਭਰਮ ਆ ਨਾ, ਉਹ ਦੂਰ ਹੋ ਜਾਂਦੇ ਆ।
ਹੂੰ।
ਕਈਆਂ ਨੂੰ ਇਹ ਹੁੰਦਾ ਵੀ ਗੁੱਸੇ ਨਾਰਾਜ਼ਗੀ ਆ, ਗੁੱਸੇ ਨਾਰਾਜ਼ਗੀ ਤੇ ਨਹੀਂ, ਆਪਾਂ ਰੋਜ਼ ਆਉਂਦੇ ਆ ਡੇਲੀ ਤੇ
ਹੂੰ।
ਸਿਹਤ ਹੀ ਉਹਨਾਂ ਦੀ ਵੇਖਣ ਚ ਵਿਚਾਰਿਆਂ ਦੀ ਕਿੰਨੀ ਲੱਗਣ ਦੀ, ਕਿੰਨੇ ਦਿਨ ਤੇ ਠੀਕ ਨਹੀਂ ਰਹੇ, ਦੱਸ ਰਹੇ, ਡ੍ਰਿਪ
ਮਿਲਦੇ ਰਹੀਦਾ ਵਾ।
ਹੂੰ।
ਵੀ ਲੱਗਦੇ ਰਹੇ ਆ।
ਹੂੰ।
ਤੇ ਸਭ ਤੋਂ ਪਹਿਲਾਂ ਫਿਰ ਸਿਹਤ ਜ਼ਰੂਰੀ ਹੈ, ਸਿਹਤ ਹੋਊਗੀ ਤੇ ਫੇਰ ਹੀ ਹੈ ਨਾ।
ਬਸ ਬਸ, ਮੈਂ ਉਹ ਅੱਗੇ ਵੀ ਉਦਣ ਇਹੋ ਗੱਲ ਕੀਤੀ ਵੀ ਪਹਿਲਾਂ ਸਭ ਤੋਂ ਆਪਣਾ ਸਰੀਰ ਹਨਾ, ਜਿਹਨੇ ਸਾਥ ਦੇਣਾ ਮੈਂ।
ਹਾਂਜੀ ਹਾਂਜੀ, ਬਿਲਕੁਲ। ਤੇ ਬਾਕੀ ਭਰਾਵੋ ਤੇ ਭੈਣੋ, ਗਰਮੀ ਬਹੁਤ ਪੈਣ ਡਈ ਆ ਤੇ ਆਪੋ ਆਪਣਾ ਖਿਆਲ ਰੱਖੋ, ਸਕੰਜੀ ਸਕੁੰਜੀ ਜਰਾ ਪੀਓ ਤੇ ਮੌਸਮ ਜਰਾ ਚੰਗੀ ਤਰ੍ਹਾਂ ਕੱਟ ਲਓ ਮਹੀਨਾ ਦੋ।
ਤੇ ਬਸ ਬਸ।
ਗਰਮੀ ਪੈਣ ਵੀ ਬਹੁਤ ਡਈ ਏ, ਅੱਤ ਦੀ ਗਰਮੀ ਏ।
ਹਾਂਜੀ ਹਾਂਜੀ, ਸਹੀ ਗੱਲ ਹੈ ਵੀਰ ਜੀ, ਬਿਲਕੁਲ।
ਇਹ ਆ ਵੀ ਜਿਹੜਾ ਬਚ ਬਚਾ ਕੇ ਰਹੇਗਾ ਠੀਕ ਆ, ਨਹੀਂ ਤੇ ਗਰਮੀ ਇੱਕ ਵਾਰੀ ਭਾਜੀ ਲੱਗ ਜੇ ਤੇ ਬਹੁਤ ਬੁਰਾ ਹਾਲ ਹੈ।
ਦੇਖੋ, ਜਿੱਦਾਂ ਵੀ ਆ ਕੋਈ ਵੀ ਚੀਜ਼ ਜਿਹੜੀ ਲੱਗ ਜਾਂਦੀ ਆ ਸਰੀਰ ਤੋਂ, ਮੁੜ ਕੇ ਛੇਤੀ ਜਾਂਦੀ ਨਹੀਂ ਹੈਗੀ, ਕਵਰ ਆਪਣੀ
ਆ ਜਾਓ ਦੀਦੀ, ਤੁਸੀਂ ਖੜੇ ਗਰਮੀ ਦੇ।
ਨਾ ਨਾ, ਸਹੀ ਗੱਲ ਹੈ।
ਛੇਤੀ ਹੁੰਦਾ। ਤੇ ਇਹਨਾਂ ਮੌਸਮਾਂ 'ਚ ਹੁਣ ਟਾਈਫਾਇਡ ਤੇ ਆਮ ਆ ਨਾ, ਸੈੱਲ ਇੱਕ ਸੈੱਲ ਜਿਹੜੇ ਆ ਵੀਕਨੈਸ ਉਹ ਆਮ ਚੀਜ਼ ਆ।
ਹੂੰ ਹੂੰ।
ਮੈਂ ਕਹਿ ਮੈਂ ਕਹਿਣਾ ਸੀ ਨਾ ਸੈੱਲ ਘਟ ਗਏ ਤੇ ਮੈਂ ਕਿਹਾ ਸੈੱਲ ਕਵਲ ਭਾਬੀ ਸੈੱਲ ਡਾਊਨ
ਤੇ ਪਹਿਲਾਂ
ਆਹੋ,
ਹੋਏ ਨੇ।
ਆ ਅੱਜ ਟੌਪ ਪਾਇਆ ਤੇ ਉਹਦੇ ਤੇ ਕਹਿਣ ਦੇ।
ਉਹਨਾਂ ਨੂੰ ਤਾਂ ਭਾਬੀ ਚਲ ਗਈ।
ਨਹੀਂ ਨਹੀਂ, ਉਹ ਪਲਕ ਨੂੰ ਬਾਥਰੂਮ
ਨਹੀਂ, ਇੱਥੇ ਹੀ ਉਹ ਪਲਕ ਆਂਦੀ ਮੈਂ ਬਾਥਰੂਮ ਕਰਨਾ ਤੇ ਉਹ ਗਈ।
ਅੱਛਾ। ਤੇ ਆਂਦੀ ਭਾਬੀ ਦੇ ਨਾ ਸੈੱਲ ਡਾਊਨ ਹੋ ਗਏ। ਮੈਂ
ਬਾਕੀ ਤੁਹਾਨੂੰ ਤੇ ਭਰਾ ਹੋਣਾ ਹੀ ਹੋਣਾ, ਸਾਨੂੰ ਬੜਾ ਹੁੰਦਾ ਵਾ, ਭਾਬੀ ਜੀ ਆਉਂਦੇ ਸੀ ਨਾ ਵਿੱਚ, ਤੇ ਸਾਨੂੰ ਤੇ ਖੁਦ ਨੂੰ ਬੜਾ ਹੁੰਦਾ ਬਣਾਉਂਦਿਆਂ ਵੀ ਉਹਨਾਂ ਦੇ ਵਿੱਚ ਕਮੀ ਕਮੀ ਮਹਿਸੂਸ ਹੁੰਦੀ ਆ।
ਹੂੰ, ਇਹਨਾਂ ਰੋਜ਼ ਹੀ ਪੁੱਛਣਾ।
ਅਸੀਂ ਜਦੋਂ ਮੰਮੀ ਆਉਣਾ ਅਸੀਂ ਉਦੋਂ ਹੀ ਪੁੱਛਣਾ ਵੀ ਕਿੱਦਾਂ ਦੀਦੀ ਹੁਣ ਠੀਕ ਆ, ਦੀਦੀ ਠੀਕ ਆ, ਤੇ ਇਹਨਾਂ ਕਹਿਣਾ ਹਾਂ।
ਆਹੋ, ਤੇ ਫਿਰ ਜਦੋਂ ਸਾਰੇ ਜੀ ਇਕੱਠੇ ਹੋਣ ਤੇ ਫਿਰ ਹੁੰਦਾ ਹੀ ਹੈ।
ਕਿਉਂਕਿ ਵੈਸੇ ਵੀ ਵੇਖੋ, ਇਹ ਤੇ ਇੱਕ ਪਰਦਾ ਵਾ, ਮਤਲਬ ਜਿਹੜੀ ਸਕਰੀਨ ਹੁੰਦੀ ਹੈ ਚੱਲਦੀ ਆ, ਸੀਰੀਅਲ ਕਰਦੇ ਨੇ ਸਟੋਰੀਆਂ, ਉਦਾਂ ਵੀ ਨੈਚੁਰਲੀ ਵੀ ਉਹਨਾਂ ਦਾ ਨੇਚਰ ਜਿਹੜਾ ਬਹੁਤ ਵਧੀਆ ਵਾ।
ਹੂੰ ਹੂੰ
ਹੂੰ ਬਾਕੀ ਇਹ ਕਿ ਅਸੀਂ ਇੱਕ ਦੂਜੇ ਦੇ ਘਰ ਆਉਂਦੇ ਜਾਂਦੇ ਰਹਿੰਦੇ ਆ। ਉਹ ਗੱਲ ਵੱਖਰੀ ਕਿ ਹਰ ਵਕਤ ਵਲੌਗ ਨਹੀਂ ਬਣਾਈਦਾ।
ਹਾਂਜੀ ਹਾਂਜੀ।
ਉਹ ਕਵਲ ਭਾਬੀ ਵੀ ਆਉਂਦੇ
ਨਹੀਂ
ਹੂੰ
ਰਹਿੰਦੇ ਨੇ, ਅਸੀਂ ਵੀ ਉੱਧਰ ਜਾਂਦੇ ਹਾਂ
ਹਾਂ, ਨਹੀਂ ਆਉਂਦੇ ਰਹਿੰਦੇ ਨੇ, ਉਹਦੇ ਨਾਲ ਵਾਲੀ
ਅਸੀਂ ਤੇ
ਰੋਜ਼। ਅਗਮ ਉੱਧਰ ਹੀ
ਕੋਈ ਗੱਲ ਆ।
ਤੇ ਅਸੀਂ ਵੀ
ਖੇਡਦਾ ਵਾ।
ਹੂੰ।
ਅਸੀਂ ਤੇ ਆਪ ਖੁਦ ਜਾਂਦੇ ਆ ਕਿ ਬ੍ਰੇਕ ਤਾਈ ਜੀ ਮਰਵਾ ਲੈਂਦੇ ਆ, ਤੇ ਜਿਹੜਾ ਵੀ ਕਰਮਾਂ 'ਚ ਦੁੱਧ ਪਾਣੀ ਆ ਉਹ
ਜਾਂਦੇ ਜਾਂਦੇ ਆ।
ਆਹ,
ਜ਼ਰੂਰ ਜਾ ਚੱਕ ਕੇ ਚੱਲ ਜੀਦਾ ਵਾ।
ਚੱਲ ਕੋਈ ਨਹੀਂ।
ਬਾਕੀ ਚਲੋ ਸਾਡੇ ਤੇ ਹੋਊਗਾ ਵੀ ਚਲੋ ਅਸੀਂ ਝੂਠ ਵੀ ਬੋਲ ਸਕਦੇ, ਪਰ ਇਹ ਤੇ ਹੁਣ ਪਾਸੇ ਆਉਂਦੇ ਨੇ, ਇਹ ਤੇ ਤੁਹਾਨੂੰ ਸੱਚ ਹੀ ਦੱਸ ਸਕਦੇ
ਆਹ,
ਨੇ ਪੱਕੇ ਵਿਟਨੈਸ ਵੀ ਪੱਕੇ ਵਿਟਨੈਸ ਆਈ ਆ ਤੁਹਾਨੂੰ ਅੱਜ।
ਨੇ।
ਤੇ ਬਾਕੀ ਇਹਨਾਂ ਤੇ ਵੀ ਤੁਸੀਂ ਕਮੈਂਟ ਕਰਦੇ ਹੋ ਵੀ ਗੁੱਸਾ ਬਹੁਤ ਚੜਦਾ ਵਾ, ਬਾਕੀ ਫਿਰ
ਡੈਡੀ। ਆਹੋ, ਕਮੈਂਟ।
ਧੰਨਵਾਦ ਤੁਹਾਨੂੰ ਤਾਂ ਦੋਵੇਂ ਹੱਥ ਜੋੜ ਕੇ ਤੁਹਾਡਾ ਇੰਨਾ ਪਿਆਰ, ਬਹੁਤ ਬਹੁਤ ਧੰਨਵਾਦ।
ਸੀਨ ਦੇ ਹਿਸਾਬ ਨਾਲ ਨਾ।
ਤੁਸੀਂ ਕਰਦੇ ਤੇ ਆ ਜੇ ਨਾ ਯਾਦ।
ਸਹੀ ਗੱਲ ਆ, ਭਾਵੇਂ ਗੁੱਸੇ 'ਚ ਕਰਦੇ ਹੋ, ਭਾਵੇਂ ਹੱਸ ਕੇ ਕਰਦੇ ਹੋ ਨਾ।
ਬਸ ਬਸ।
ਹਾਂ, ਬਿਲਕੁਲ ਬਿਲਕੁਲ।
ਹੂੰ।
ਤੇ ਤੁਸੀਂ ਮੈਨੂੰ ਐਰਕਾ ਰੋਲ ਦਿੱਤਾ, ਐਰਕਾ ਰੋਲ ਚੇਂਜ ਕਰ ਦਿਓ ਤੁਸੀਂ ਮੇਰਾ।
ਨਹੀਂ, ਹਰ ਵਾਰ ਪਹਿਲਾਂ ਮੇਰਾ ਹੁੰਦਾ ਸੀ ਗੁੱਸੇ ਵਾਲਾ।
ਤੁਹਾਡਾ, ਮੇਰੀ ਗੱਲ ਸੁਣੋ, ਤੁਹਾਡਾ ਵਧੀਆ ਲੱਗਣ ਡਿਆ ਏ ਤੇ ਤਾਂ ਕਮੈਂਟ ਆਉਣ ਡੇ। ਜੇ ਭਾਜੀ ਨੈਗੇਟਿਵ ਵੀ ਰੋਲ ਸਾਡੇ ਕੋਲ ਨਹੀਂ ਨਾ ਵਧੀਆ ਹੁੰਦਾ ਤਾਂ ਨਹੀਂ ਕਮੈਂਟ ਆਉਂਦਾ।
ਨਹੀਂ, ਇਹ ਤਾਂ ਗੱਲ ਬਿਲਕੁਲ, ਚਲੋ ਆ ਸਮਝਿਆ ਆਪਣੀ ਜਗ੍ਹਾ, ਕੋਈ ਵੀ ਜਿਹੜਾ ਕਰੈਕਟਰ ਮਿਲਦਾ ਨਾ, ਜੇਕਰ ਉਹ ਕਰੈਕਟਰ ਪੂਰਾ ਹੋਣ ਡਿਆ ਵਾ, ਚਾਹੇ ਚੰਗਾ ਵਾ, ਚਾਹੇ ਹੀਰੋ ਦਾ ਚਾਹੇ ਵਿਲਨ ਦਾ, ਤੇ ਉਹਦੇ 'ਚ ਜੇਕਰ ਉਹ ਬਰੀਕੀ ਨਾਲ ਕੋਈ ਵੇਖੂਗਾ ਤੇ ਉਹ ਤਦ ਹੀ ਲਿਖੂਗਾ, ਨਹੀਂ ਤੇ ਉਹ ਨਹੀਂ ਲਿਖੂਗਾ।
ਹੂੰ। ਹਾਂ। ਹੂੰ।
ਮਤਲਬ ਕੋਈ ਚੀਜ਼ ਜਦੋਂ ਅਗਲਾ ਇਗਨੋਰ ਕਰ ਦੂਗਾ, ਜਿੱਦਾਂ ਆਪਾਂ ਟੀਵੀ ਵੇਖਦੇ ਆ, ਜੇ ਚੈਨਲ ਨਹੀਂ ਪਸੰਦ ਤੇ ਅਸੀਂ ਅਪ ਕਰ ਦਿੰਦੇ ਆ, ਭਾਵੇਂ ਕੁਝ ਵੀ ਆਉਣ ਡਿਆ ਹਨਾ।
ਨਹੀਂ ਲੱਗਦਾ। ਹੂੰ। ਹੂੰ।
ਤੇ ਠੀਕ ਹੈ, ਜੋ ਵੀ ਕਿਰਦਾਰ ਜਿੱਦਾਂ ਹੁੰਦਾ ਟਾਈਮ ਦੇ ਮੁਤਾਬਕ ਕੋਸ਼ਿਸ਼ ਕਰੋ ਵੀ ਨਿਭਦਾ ਜਾਏ ਤੇ ਨਿਭਾਈ ਜਾਈਏ।
ਓਏ,
ਹਾਂ, ਬਿਲਕੁਲ ਬਿਲਕੁਲ।
ਹਾਂਜੀ,
ਤੇ ਪਹਿਲਾਂ ਭਾਬੀ ਦੇ ਵੀ ਹੁੰਦੇ ਸੀ ਇਦਾਂ ਦੇ, ਜਿੱਦਾਂ ਦੇ ਹੁਣ ਗੁਰਲੀਨ ਦੇ ਹੁੰਦੇ ਨੇ, ਤੇ ਉਦੋਂ ਆਂਦੇ ਹੁੰਦੇ ਸੀ, ਨਾ ਕਵਲ ਨੂੰ
ਉਹ ਉਹਨਾਂ ਦੀ ਵਾਰੀ।
ਇਹਨੂੰ ਬਾਹਰ ਕੱਢ ਦੋ।
ਕੱਢ ਦਿਓ।
ਜੇ ਹੁਣ ਮਤਲਬ ਮੈਂ ਨਿਕਲ ਗਈ ਆ ਤਾਂ ਹੁਣ ਕਹਿੰਦੇ ਵੀ ਉਹ ਆਉਂਦੀ ਕਿਉਂ ਨਹੀਂ।
ਸਹੀ ਸਹੀ ਸਹੀ।
ਕਵਲ ਭਾਬੀ ਨੇ ਗੁੱਸਾ ਕੀਤਾ, ਉਹਨੇ ਗੁੱਸਾ ਕੀਤਾ ਵਾ।
ਆ
ਨਹੀਂ, ਉਹਨਾਂ ਦਾ ਪੁਆਇੰਟ ਹੈ ਸਹੀ।
ਦੀਦੀ ਨੇ ਗੁੱਸਾ ਦੀਦੀ ਨੇ ਗੁੱਸਾ ਕੀਤਾ ਨਹੀਂ, ਮੈਂ ਨਿਕਲ ਹੀ ਜਾਂਦੀ ਆ ਹੁਣ।
ਵੇਖੋ ਭੈਣ ਭਰਾਵੋ, ਇਹ ਵੀ ਗੱਲ ਬਿਲਕੁਲ ਸਹੀ ਹੈ। ਪਹਿਲਾਂ ਤੁਸੀਂ ਆਂਦੇ ਕਿ ਉਹਨਾਂ ਦੀ ਗੱਲ ਸਹੀ ਕਰ ਦੋ, ਜੇ ਕੋਈ ਜਾਂਦਾ ਕਮੀ ਬਾਅਦ ਚ ਮਹਿਸੂਸ ਹੁੰਦੀ ਹੈ ਵੀ
ਆਹੋ
ਬਾਅਦ ਚ ਬਾਅਦ ਚ।
ਹਾਂ, ਬਿਲਕੁਲ
ਉਹਦੀ ਇਨਸਾਨ ਦੀ ਕਦਰ ਨਹੀਂ ਹੁੰਦੀ।
ਵੈਸੇ ਗੱਲ ਸਹੀ ਹੈ ਨਾ, ਕਮੀ ਬਾਅਦ ਚ ਮਹਿਸੂਸ ਹੁੰਦੀ।
ਬਿਲਕੁਲ। ਉਹ ਐਸਾ
ਹਾਂ
ਨਹੀਂ, ਚਲੋ ਕਮੈਂਟ ਕਰ, ਚਲੋ ਕਰਨੇ ਪੈਂਦੇ, ਕੋਈ ਗੱਲ ਨਹੀਂ, ਕਰੋ।
ਐਸਾ ਸਮਾਂ ਆ ਗਿਆ ਕਿ ਨਿਕਲ ਹੀ ਗਈ।
ਹਾਂਜੀ,
ਹਾਂ।
ਪਰ ਕਈ ਮੌਕੇ ਜਦੋਂ ਕਹਿੰਦੇ ਬਾਹਰ ਨਿਕਲ ਜਾਓ, ਜੇ ਨਿਕਲ
ਵੇਖ ਲਓ, ਆਪਣੀ ਗਲਤੀ ਥੋੜੀ ਥੋੜੀ ਜਿਹੀ ਮੰਨਦਾ ਕਰੋ, ਭਾਵੇਂ ਵੱਡੇ ਵੜ ਕੇ ਆ।
ਨਹੀਂ ਹੁਣ ਪਰ ਜਿੱਦਾਂ ਦੇ ਕਮੈਂਟ ਆਉਣ ਦੇ ਹੁਣ ਬਹੁਤ ਵਧੀਆ ਆਉਣ ਡਏ ਨੇ ਵੀ ਵਾਹਿਗੁਰੂ ਛੇਤੀ ਕਵਲ ਭਾਬੀ ਨੂੰ ਠੀਕ ਕਰਨ ਤੇ ਫੇਰ
ਹੁਣ ਤੇ ਸਾਰੇ ਤੁਹਾਡੇ ਵਾਸਤੇ, ਹਾਂ, ਸਾਰੇ ਜਾਣੇ ਵਾਹਿਗੁਰੂ ਗਾੜੀ
ਹੁੰਦੀ ਆ ਹੁਣ ਤਾਂ।
ਫੇਰ ਵੀਡੀਓ ਦੇ ਵਿੱਚ ਆਉਣ।
ਅਰਦਾਸ ਕਰਨ ਦੇ ਨੇ ਕਿ ਭਾਬੀ ਨੂੰ ਜਲਦੀ ਜਲਦੀ ਠੀਕ ਹੋ ਕਰ ਵਾਹਿਗੁਰੂ
ਹੂੰ।
ਚੱਲ ਤੁਹਾਡੀਆਂ ਹੀ ਅਰਦਾਸਾਂ ਲੱਗਣ ਤੇ ਛੇਤੀ ਛੇਤੀ
ਜੀ, ਹਨਾ।
ਹਾਂ,
ਠੀਕ ਹੋਈਏ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਹੋਰ ਤੇ ਫਿਰ ਵੀਡੀਓ
ਤੇ ਰਿਕੁਐਸਟ ਆ,
ਹਾਂ,
ਛੇਤੀ ਛੇਤੀ
ਬਣਾਈਏ।
ਬਿਲਕੁਲ ਬਿਲਕੁਲ।
ਵੀਡੀਓ ਬਣਾਉਣ ਆਈਏ।
ਹਾਂ,
ਰਿਕੁਐਸਟ ਆ ਕਰਦੇ ਕਮ ਬੈਕ ਜਲਦੀ ਹੋਏ ਤੇ ਫਿਰ ਵਧੀਆ ਵਾ।
ਫੇਰ ਆਈਏ ਰਲ ਮਿਲ।
ਹੂੰ।
ਹਾਂਜੀ।
ਅਸੀਂ ਤਾਂ ਖੁਦ ਚਾਹੁੰਦੇ ਹਾਂ, ਤੁਹਾਨੂੰ ਦੱਸਿਆ ਵੀ ਸਟੋਰੀ ਬਣਾਉਂਦੇ ਆ ਜਿਹੜੇ ਜਿਹਦੇ ਵਿੱਚ ਹੈ ਨੇ, ਜਦੋਂ ਕਰੈਕਟਰ ਵਿੱਚੋਂ ਹਟਦਾ ਤੇ ਅਹ ਮਤਲਬ ਉਹ ਮਹਿਸੂਸ ਜਿਹਾ ਹੁੰਦਾ ਵਾ ਕਿਤੇ ਨਾ ਕਿਤੇ
ਤੇ ਹੋਰ
ਹੂੰ।
ਥੋੜਾ ਜਿਹਾ।
ਸਾਰੀ ਟੀਮ ਨਾਲ ਕੰਮ ਕਰਨ ਦਾ ਮਜ਼ਾ ਹੀ ਵੱਖਰਾ ਜਿਹਾ ਹੁੰਦਾ ਵਾ।
ਹਾਂ
ਇੱਕ ਇੱਕ ਨਾਲ ਥੋੜੀ ਵੀਡੀਓ ਵੀ ਜਲਦੀ ਬਣ ਜਾਂਦੀ, ਮਸਾਂ ਹੀ ਵਾਰੀ ਆਉਂਦੀ ਆ ਮੈਂਬਰ ਜ਼ਿਆਦੇ ਹੋਣ ਤੇ
ਹੂੰ।
ਹਾਂਜੀ ਹਾਂਜੀ।
ਏਦਾਂ ਫਿਰ ਪਹੁੰਚ ਹੋ ਕੇ ਜਿਵੇਂ ਚਾਰ ਪੰਜ ਜਣੇ ਸੀ ਉਹਨਾਂ ਦਾ ਹੀ ਪੌਂ ਪੌਂ ਕੇ ਆਈ ਜਾਂਦਾ ਵਾ, ਤੇ ਜਿੰਨੇ ਜ਼ਿਆਦਾ ਹੋਣ ਵਧੀਆ ਲੱਗਦੀ ਚੀਜ਼।
ਹੂੰ।
ਤੇ ਅੱਜ ਬਹੁਤ ਵੈਸੇ ਮਜ਼ਾ ਆਇਆ, ਬਹੁਤ ਆਨੰਦ ਆਇਆ ਤੇ ਪੂਰਾ ਪਰਿਵਾਰ ਫਿਰ ਇਕੱਠਾ ਵਾ।
ਹੂੰ।
ਤੇ ਬਾਕੀ ਤੁਹਾਨੂੰ ਵੀ ਖੁਸ਼ੀ ਹੋਈ ਹੋਊਗੀ, ਤੁਸੀਂ ਕਹਿੰਦੇ ਹੋ ਵੀ ਬਾਰ-ਬਾਰ ਵੀ ਮਤਲਬ
ਹਾਂ, ਬਸ ਬਸ। ਤੇ ਨਾਲੇ
ਹੂੰ।
ਆ ਜਾਂਦੇ ਆ।
ਇਹ ਇਹ ਆਸ਼ੀਰਵਾਦ ਦਿਓ ਕਿ ਮਹਾਰਾਜ ਤੰਦਰੁਸਤੀ ਦੇ ਤੇ ਸਭ ਕੁਝ ਵਿੱਚ ਹੀ ਆ।
ਹਾਂਜੀ, ਗੁਰੂ ਰਾਮਦਾਸ ਭਲਾ ਕਰੇ।
ਤੇ ਵੱਟ ਵਾਟੋ ਜਾਂ ਇਹ, ਉਹ ਜਾਂ
ਵੀਰ ਜੀ ਵੀ ਟਾਈਮ ਵੀ ਪਹਿਲਾਂ ਭਾਬੀ ਕਵਰ ਕਰਦੀ, ਫਿਰ ਮੈਂ ਕਰਦੀ।
ਨਹੀਂ, ਪਤਾ ਕੀ ਹੈ, ਮੇਰੇ ਕਰਕੇ ਸਾਰੇ ਬੋਲਣ ਡੈ ਪਏ ਨੇ।
ਉਦਾਂ ਭਾਬੀ ਨੇ ਮੈਂ ਕਿਹਾ ਆਖਣ ਲੱਗਾ ਮੈਂ ਵੀ ਸੀ ਸੀਨ ਦੇ ਅੱਜ ਭਾਬੀ ਨੇ ਫੇਰ ਵੱਟ ਕੱਢੇ ਨੇ।
ਸਾਰੇ ਸਾਰੇ ਸਹੀ ਗੱਲ ਹੈ, ਹਾਂ, ਬਹੁਤ ਵਧੀਆ ਕੀਤਾ ਸੀ।
ਵੇਖੋ ਜੀ, ਕਿਤੇ ਨਾ ਕਿਤੇ ਫਿਰ ਨਾਲੇ ਐਕਸਪੀਰੀਅੰਸ ਵੀ ਇੰਨੇ ਚਿਰ ਤੇ ਕਰਨ ਵੀ ਡਏ ਆ ਨਾ, ਕਰਨ ਵੀ ਡੇ ਐਕਸਪੀਰੀਅੰਸ ਹੀ ਆ, ਤੇ ਨਾਲੇ ਫਿਰ ਥੋੜਾ ਜਿਹਾ ਹੁਣ ਕਮ ਬੈਕ ਕੀਤਾ ਤੇ ਫਿਰ ਐਂਟਰੀ ਤੇ ਜ਼ਬਰਦਸਤ ਵੱਜਣੀ ਚਾਹੀਦੀ
ਹੂੰ। ਹੂੰ। ਪਰ ਉਦਾਂ
ਨਹੀਂ, ਮੈਂ ਪਹਿਲਾਂ ਪਹਿਲਾਂ ਮੈਂ ਸੋਚਿਆ ਕਿ ਮੇਰੇ ਕੋ ਖਰੇ ਨਹੀਂ ਹੋਣਾ, ਬੋਲਿਆ ਨਹੀਂ
ਹੈ।
ਭਾਬੀ ਪਹਿਲਾਂ ਘਬਰਾਉਣ ਡੇ ਸੀ, ਮੈਂ ਉੱਥੇ ਵੇਖਿਆ ਮੈਂ ਕਿਹਾ ਡੇ ਨਹੀਂ ਵੀ ਹੋਣਾ ਨਹੀਂ ਆ, ਪਰ ਜਿੰਨਾ ਇਹ ਡੇ
ਜਾਣਾ, ਮੇਰੇ ਕੋ ਹੋਣਾ।
ਹਾਂਜੀ
ਸੀ ਨਾ ਵੀ ਨਹੀਂ ਹੋਣਾ, ਓਨੀ ਛੇਤੀ ਹੋ ਗਿਆ। ਜਾਣੀ ਕਿ ਆਪਾਂ ਸੋਚਿਆ ਸੀ ਇਹਨਾਂ ਦਾ ਸੀਨ ਕੋਈ ਅੱਧੇ ਪੌਣੇ ਮਿੰਟ ਦਾ, ਤੇ ਸੀਨ ਇਹਨਾਂ ਦਾ ਮੇਰੇ ਆਈਡੀ ਨਾਲ ਦੋ ਤਿੰਨ ਮਿੰਟ ਤੋਂ ਵੱਧ ਹੀ ਹੋਣਾ।
ਹਾਂਜੀ। ਦੇਖੋ ਵੀਰ ਜੀ, ਕੋਈ ਵੀ ਚੀਜ਼ ਆ ਨਾ ਜਿਹ ਚੋਂ ਲੰਘੇ ਆ,
ਹਾਂ।
ਹੂੰ।
ਭਾਵੇਂ ਉਹਨੂੰ ਛੱਡਿਆ ਜਾਏ, ਜਿਹੜੀ ਪੋਟਿਆਂ 'ਚ ਹੱਥਾਂ 'ਚ ਚੀਜ਼ ਲੰਘਦੀ ਆ, ਉਹ ਏਦਾਂ ਤਾਂ ਹੋਣ ਜਾਂਦਾ, ਇੰਨੀ ਜਲਦੀ ਨਿਕਲ ਨਹੀਂ ਜਾਂਦੀ ਹੈਗੀ ਮਾਈਂਡ 'ਚ, ਭੁੱਲ ਨਹੀਂ ਜਾਂਦੀ ਹੈ ਨਾ।
ਹੂੰ। ਸਹੀ ਹੈ।
ਉਹ ਚੀਜ਼ ਕਦੇ ਨਾ ਕਦੇ ਮਤਲਬ ਐਕਸਪੀਰੀਅੰਸ ਨਾਲ ਹੀ ਰਹਿੰਦਾ ਉਹ ਚੀਜ਼ ਦਾ।
ਹੂੰ। ਤੇ ਇੱਕ
ਤੇ ਵਧੀਆ ਕਰਦੇ ਨੇ, ਬਹੁਤ ਵਧੀਆ ਇਹਨਾਂ ਦਾ ਸ਼ੁਰੂ ਤੋਂ, ਜਦੋਂ ਸਾਡੇ ਤੋਂ ਪਹਿਲਾਂ ਦੇ ਨੇ, ਨਾਲੇ ਜਦੋਂ ਆਪਾਂ ਆਏ ਆ
ਇੱਕੋ ਵਾਰੀ ਹੂੰ
ਇਹ ਏਡਾ ਸਾਡਾ ਕਾਕਾ ਹੈ,
ਤੇ ਉਦੋਂ ਤੋਂ ਮਤਲਬ ਸੀਨੀਅਰ ਨੇ, ਵਧੀਆ ਕਰਦੇ, ਬਹੁਤ ਵਧੀਆ ਰੋਲ ਇਹਨਾਂ ਦਾ।
ਆ ਸਾਡਾ ਕਾਕਾ ਏ।
ਇੱਕੋ ਵਾਰੀ ਦੱਸਣ ਦੀ ਲੋੜ ਪਈ ਸੀ ਤੇ ਐ ਵਧੀਆ।
ਜਦੋਂ ਇਹ ਵੀ ਵੱਡਾ ਹੋ ਜਾਏਗਾ, ਸਕੂਲ ਜਾਇਆ ਕਰੇਗਾ,
ਫਿਰ ਇਹਦਾ ਵੀਡੀਓ ਚ ਰੋਲ ਤਿਆਰ ਕਰ
ਇਹਦਾ ਵੀ ਰੋਲ ਆਇਆ ਕਰੇਗਾ। ਹੋਰ
ਉਦਾਂ ਪਰ ਜਿੱਡੀ ਤੇਜ਼ ਆ ਕਰੇਗੀ ਪੂਰਾ ਪੂਰਾ ਆਪਣਾ।
ਓ ਹੋ ਹੋ,
ਇਹ ਦੋਵਾਂ ਨੂੰ ਪਿੱਛੇ ਛੱਡੇਗੀ ਉਹਨਾਂ ਨੂੰ।
ਹੂੰ।
ਨਹੀਂ, ਸਤਿ ਸ਼੍ਰੀ ਅਕਾਲ ਬੁਲਾਓ ਹੁਣ ਸਾਰੇ ਜਾਣ ਲੱਗੇ।
ਐਕਟਿਵ ਹੈ ਨਾ, ਐਕਟਿਵ ਹੈ।
ਸਤਿ ਸ਼੍ਰੀ ਅਕਾਲ।
ਇਹ ਕੱਲ ਮੈਂ ਗਿਆ ਘਰ ਇਹਨਾਂ ਦੇ ਤੇ ਮੈਨੂੰ ਪਤਾ ਗਏ, ਚਾਚੂ ਆ ਜਾ ਫੜ ਲੈ ਮੈਨੂੰ। ਫਿਰ ਬੋਲੀ ਬਹੁਤ ਸਾਫ਼ ਹੈ,
ਹਾਂ, ਬੋਲੀ ਤੇ ਬਹੁਤ ਸਾਫ਼ ਹੈ ਇਹਦੀ।
ਹਾਂ, ਰਾਈਟ ਰਾਈਟ, ਇਹ ਵੀ ਪੁਆਇੰਟ ਹੁੰਦਾ ਨਾ ਬੱਚੇ ਦੀ ਜਿਹੜੀ ਸਾਰੀ ਵਰਡਿੰਗ ਵਗੈਰਾ।
ਬੋਲੀ ਭਾਈ ਬਹੁਤ ਸਾਫ਼ ਹੈ। ਇਹ ਇੰਨੀ ਅਗਮ ਦੀ ਤੇ ਸੀਰਤ ਦੀ ਨਹੀਂ ਸਾਫ਼ ਜਿੱਡੀ ਇਹ ਵਧੀਆ ਬੋਲੀ ਬੋਲਦੀ ਹੈ।
ਪਤਾ ਚੱਪਲ ਥੱਲੇ ਲਾ ਲਓ।
ਹਾਂ, ਨਹੀਂ ਵਧੀਆ, ਇਹ ਬੀਬਾ ਪੋਤਾ ਬਹੁਤ ਵਧੀਆ।
ਹਾਂ।
ਕਿੱਦਾਂ ਫਿਰ?
ਪਰ ਸਾਰਾ ਦਿਨ ਸੌਣਾ ਨਹੀਂ ਆ।
ਹੂੰ।
ਤੇ ਮੈਮ ਨੇ ਵੇਖੋ ਹੁਣ ਚੱਪਲਾਂ ਉਹਦੀਆਂ ਪਾਈਆਂ, ਮੈਂ ਕਿਹਾ ਇਹ ਤੋਂ ਵੱਡੀਆਂ ਲੈ ਕੇ, ਮੰਮੀ ਆਂਦੀ ਕਿ ਉਹ ਸਕੂਲ ਦੀ, ਤੇ ਆਂਦੀ ਇੱਥੇ ਪਾ ਕੇ ਜਾਣੀਆਂ ਵਾ।
ਇਹ ਆ ਵੀ ਭਾਬੀ ਤੁਸੀਂ ਵੀ ਥੋੜਾ ਦੱਸੋ ਵੀ ਤੁਹਾਨੂੰ ਅੱਜ ਫੀਲ ਕਿੱਦਾਂ ਲੱਗਣ ਡਿਆ ਇੰਨੇ ਦਿਨਾਂ ਬਾਅਦ ਆ ਕੇ ਸੀਰੀਅਲ 'ਚ ਕੰਮ, ਉਹਨਾਂ ਦੀ ਵੀ ਕੁਝ ਪੁੱਛੋ, ਚੋਇਸ ਦੱਸੋ,
ਆਹੋ, ਸਹੀ ਗੱਲ
ਨਹੀਂ,
ਆਪੋ ਆਪਣੀ ਤੇ
ਦੱਸੋ ਤੁਹਾਨੂੰ
ਵਧੀਆ ਲੱਗਣ ਡਿਆ ਵਾ,
ਸੁਣਾਉਣ।
ਆਹ।
ਨਹੀਂ, ਵਧੀਆ ਲੱਗਣ ਡਿਆ ਕਿ ਹਾਂ।
ਵਧੀਆ ਲੱਗਾ ਵੀ ਫੇਰ ਇਕੱਠੇ ਡਏ ਹੁਣ ਵੀਡੀਓ।
ਹਨਾ, ਨਾਲੇ ਹੱਸ ਖੇਡ ਕੇ ਹਨਾ ਕਿੰਨਾ ਮਜ਼ਾ ਆਉਂਦਾ ਵਾ।
ਹੂੰ।
ਹਾਂਜੀ।
ਇਹ ਵੀ ਥੋੜਾ ਜਿਹਾ ਹਨਾ ਧਿਆਨ ਹੋਰ ਬੰਨੇ ਹੋ ਜਾਂਦਾ।
ਹਾਂਜੀ, ਬਿਲਕੁਲ ਬਿਲਕੁਲ।
ਹੁਣ ਜਿੱਦਾਂ ਮੰਨ ਲਓ ਆਪਾਂ ਜਦੋਂ ਘਰੇ ਹੁੰਦੇ ਆਪਣੇ, ਉਦੋਂ ਸਾਨੂੰ ਆਪਣੇ ਘਰ ਦੀਆਂ ਟੈਨਸ਼ਨਾਂ, ਆਹ ਕਰਨਾ ਉਹ ਕਰਨ, ਜਦੋਂ ਘਰੋਂ ਚੱਲ ਜੀਦਾ ਕਿਤੇ ਕੰਮ ਕਰਨੀ ਚਾਹੀਦਾ, ਪਿਛਲੀਆਂ ਜਿਹੜੀਆਂ ਟੈਨਸ਼ਨਾਂ ਉਹ ਹਿਸਾਬ ਨਾਲ ਪਿੱਛੇ ਰਹਿ ਜਾਂਦੀਆਂ।
ਨਾਲੇ ਹਾਂਜੀ ਨਹੀਂ ਵਧੀਆ ਵੈਸੇ ਨਾ ਇਹ ਕਰਦਾ ਕਰਦਾ ਨਾਲੇ ਬੰਦਾ ਥੋੜਾ, ਤੁਹਾਡੀ ਗੱਲ ਸਹੀ, ਅਹ ਜ਼ਿੰਦਗੀ 'ਚ ਹਟ ਕੇ ਥੋੜਾ ਨਾ ਦੂਜੇ ਪਾਸੇ ਵੀ ਨਾਲੇ ਵਧੀਆ ਵਾ ਚੀਜ਼ ਇਹ ਵੀ ਵੈਸੇ ਪਿਆਰ ਨਾਲ ਨਿਭਦੀ ਹੈ ਤੇ ਬਹੁਤ ਵਧੀਆ ਵਾ ਚੀਜ਼ ਕਰਨੀ ਹੈ ਨਾ।
ਹਾਂ। ਹੂੰ। ਤੇ ਹੋਰ।
ਨਾਲੇ ਹੱਸ ਖੇਡ ਵੀ ਲਈਦਾ ਵਾ, ਕਿਸੇ ਨਾ ਕਿਸੇ ਕੋਈ ਇਹੋ ਜਿਹੀ ਗੱਲ ਹੋ ਜਾਂਦੀ ਜਿੱਥੇ ਬੰਦਾ ਹੱਸ ਹੀ ਲੈਂਦਾ। ਜਦੋਂ ਭਾਜੀ ਦਾ ਤੇ ਦੀਦੀ ਦਾ ਸੀਨ ਹੁੰਦਾ ਵਾ, ਭਾਜੀ ਕੋਈ ਗੱਲ ਇਹੋ ਜਿਹੀ ਕਰਦੇ, ਦੀਦੀ ਨੇ ਸੀਨ ਦੇ ਵਿੱਚ ਹੱਸਣਾ ਹੁੰਦਾ।
ਹੂੰ।
ਇਹਨਾਂ ਖਾਲੀ ਹੋ ਜੀ ਖਾਲੀ।
ਤੇ ਜਦੋਂ ਕਿਤੇ ਸਾਡਾ ਹੱਸਣ ਵਾਲਾ ਸੀਨ ਹੋਏ ਨਾ, ਫਿਰ ਸਾਨੂੰ ਹਾਸਾ ਆਉਂਦਾ ਹੀ ਨਹੀਂ ਆ।
ਉਦੋਂ ਹਾਸਾ ਹੀ ਨਹੀਂ ਆਉਂਦਾ, ਸਹੀ ਗੱਲ ਹੈ ਵੀ।
ਨਾਲੇ ਮੇਰਾ ਵੀ ਥੋੜਾ ਸਿਸਟਮ ਇਹ ਆ, ਪਹਿਲੀ ਗੱਲ ਤਾਂ ਮੈਨੂੰ ਹਾਸਾ ਹੱਸਦਾ ਘੱਟ ਵਾ, ਪਰ ਜਦੋਂ ਕਿਤੇ ਆ ਜਾਂਦਾ ਫਿਰ ਥੋੜਾ ਜਿਹਾ ਪ੍ਰੋਬਲਮ ਹੋ ਜਾਂਦੀ ਆ, ਫਿਰ ਮੈਨੂੰ ਦੋ ਤਿੰਨ ਵਾਰੀ ਆਉਂਦਾ ਫਿਰ ਹਾਸਾ।
ਚਲੋ ਰੱਖਿਆ ਨਹੀਂ ਜਾਂਦਾ।
ਤੇ ਬਾਕੀ ਰਲ ਮਿਲ ਕੇ
ਹੱਸਣਾ ਵੀ ਜ਼ਰੂਰੀ ਹੈ।
ਹੱਸਣਾ ਵੀ ਜ਼ਰੂਰੀ ਹੈ ਬੱਚਿਆਂ ਨੂੰ, ਗੁਰੂ ਰਾਮਦਾਸ
ਗੁਰੂ ਰਾਮਦਾਸ ਮਿਹਰ ਹੀ ਰੱਖੇ।
ਬਸ ਬਸ।
ਹਾਂਜੀ ਹਾਂਜੀ।
ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ 'ਚ ਰੱਖੇ।
ਤੇ ਬਾਕੀ ਤੁਸੀਂ ਸਾਰੇ ਭੈਣ ਭਰਾ ਇਦਾਂ ਹੀ ਹੱਸਦੇ ਖੇਡਦੇ ਰਹੋ, ਤੁਸੀਂ ਕੋਈ ਨਹੀਂ, ਜੋ ਤੁਹਾਡਾ ਦਿਲ ਹੁੰਦਾ ਨਾ ਤੁਸੀਂ ਹੱਸਦੇ ਮੱਥੇ ਲਿਖਦੇ ਜਾਓ, ਕੋਈ ਚੱਕਰ ਨਹੀਂ ਹੈ ਜੀ, ਆਇਆਂ ਨੂੰ ਆ।
ਖੁਸ਼ ਆ, ਇਸੇ ਤਰ੍ਹਾਂ ਹੀ ਖੁਸ਼ ਰਹੋ ਤੁਸੀਂ।
ਬਾਕੀ ਵੀ ਸਾਰੇ ਜਣੇ ਕਿੰਨਾ ਪਿਆਰ ਕਰਦੇ,
ਪਰ ਕਮੈਂਟ ਪਰ ਕਮੈਂਟ ਕਰਿਆ ਜ਼ਰੂਰ ਕਰੋ ਹਨਾ।
ਹਾਂ,
ਅਸੀਂ ਨੀ ਗੁੱਸਾ ਕਰਦੇ, ਜੋ ਮਰਜ਼ੀ
ਤੇ
ਲਾਈਕ,
ਕਰੋ।
ਤੁਸੀਂ
ਸ਼ੇਅਰ, ਕਮੈਂਟ, ਸਬਸਕ੍ਰਾਈਬਰ ਇਹ ਚੀਜ਼ਾਂ ਜ਼ਰੂਰ ਇੰਨਾ ਪਿਆਰ ਦਿੰਦੇ ਰਿਹਾ ਕਰੋ, ਕਰਦੇ ਰਹੋ, ਚੈਨਲ ਨੂੰ ਵੱਧ ਤੋਂ ਵੱਧ ਕਰੋ ਇਹ ਚੀਜ਼ ਫੋਲੋ ਇਹਨੂੰ।
ਹੂੰ ਜਦੋਂ ਤੁਸੀਂ ਕਮੈਂਟ ਕਰਦੇ ਹੋ ਤੇ ਭਾਵੇਂ ਨੈਗੇਟਿਵ ਆ ਤਾਂ ਵੀ ਸਾਨੂੰ ਵਧੀਆ ਲੱਗਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਪਰ ਇਹ ਕਿ ਬੜਾ ਕੁਝ ਸਿੱਖਣ ਨੂੰ ਵੀ ਮਿਲਦਾ ਵਾ,
ਪੈਂਦੇ ਵੀ ਪੜੀਦਾ।
ਹਾਂ।
ਬੜਾ ਕੁਝ ਸਿੱਖਣ ਨੂੰ ਵੀ ਮਿਲਦਾ ਵਾ।
ਨਾਲੇ ਵੇਖੋ ਆਪਾਂ ਤੇ ਕਰ ਰਹੇ ਆ, ਵੇਖੋ ਕੰਮ ਹੀ ਕਰ ਰਹੇ ਆ, ਨਾਲੇ ਕੁਝ ਮੋਰਲ ਵੀ ਦੇਈਦਾ ਆਪਣੀ ਤਰਫੋਂ ਕਰਨ ਦੀ ਨਾ ਸਟੋਰੀ,
ਹੂੰ।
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 ਪਰ ਸਭ ਤੋਂ ਵੱਡਾ ਤੁਹਾਡਾ ਧੰਨਵਾਦ ਵੀ ਤੁਸੀਂ ਵਹਿੰਦੇ ਜੇ, ਟਾਈਮ ਕੱਢਦੇ ਜੇ ਆਪਣਾ ਟਾਈਮ ਕੀਮਤੀ ਚੋਂ, ਤੇ ਉਹ ਚੀਜ਼ਾਂ ਇਹ ਸਭ ਤਦ ਹੀ ਚੱਲਦੀਆਂ ਨੇ ਤੁਹਾਡੇ ਹੋਣ ਦੇ ਨਾਲ ਹੀ।
ਹੂੰ। ਤੁਸੀਂ ਵਹਿੰਦੇ ਹੋ ਤੇ ਫਿਰ ਸਾਡਾ
ਉਹੀ ਨਾ, ਇਹਨਾਂ ਦੇ ਨਾਲ ਹੀ ਚੱਲਦੀਆਂ ਇਹ ਤੇ ਗੱਲ ਸਹੀ।
ਹਾਂ ਹਾਂ,
ਜੇ ਵਹਿੰਦੇ ਆ ਤੇ ਤਾਂ ਹੀ ਸਾਡਾ ਜੀ ਕਰਦਾ ਬਣਾਉਣ ਨੂੰ, ਜੇ ਵੇਖਣ ਨਾ ਤੇ ਫਿਰ ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਆਪ ਹੁਣ ਮੰਨ ਲਓ ਆਪਾਂ ਵੀ ਮਿਹਨਤ ਕਰਨ ਡਏ ਆ ਤੇ ਜੇ ਚੀਜ਼ ਚੱਲਦੀ ਨਹੀਂ ਫਿਰ ਮਜ਼ਾ ਵੀ ਨਹੀਂ ਆਉਂਦਾ।
ਹਾਂਜੀ
ਤੇ ਚਲੋ ਹੁਣ ਬਹੁਤ ਸਾਥ ਦੇਣ ਡਏ ਨੇ ਤੇ ਚਲੋ ਇਦਾਂ ਹੀ।
ਬਿਲਕੁਲ ਜੀ, ਰੱਬ ਵਰਗੇ ਭੈਣ ਭਰਾ ਹੁੰਦੇ ਨੇ ਜਿਹੜੇ ਸਾਰੇ ਵਿਚਾਰੇ ਵਹਿੰਦੇ ਆ, ਕੋਈ ਆਪਣਾ ਟਾਈਮ ਕੱਢ ਕੇ ਹਨਾ ਦਿੰਦਾ ਇਹ ਚੀਜ਼ ਨੂੰ।
ਸਹੀ ਗੱਲ ਹੈ।
ਹੂੰ। ਤੇ ਚਲੋ ਠੀਕ ਆ ਜੀ।
ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ। ਕਰ ਦੋ ਤੁਸੀਂ ਹੁਣ ਬਾਏ ਬਾਏ।
ਚਲੋ ਕਰ ਦਿਓ ਬੇਟਾ, ਬਾਏ ਕਰ ਦਿਓ,
ਬਾਏ
ਬਾਏ
ਤੁਹਾਡੇ ਕਹਿਣ
ਬਾਏ।
ਬਾਏ।
ਤੇ ਭਾਬੀ ਜੀ ਆਏ ਨੇ।
ਮਿਲਦੇ ਆ ਫਿਰ ਅਗਲੇ ਕੱਲ ਐਪੀਸੋਡ 'ਚ ਕਿਤੇ।
ਮੇਰੇ ਵੀ ਕਹੋ ਹੁਣ ਤੁਹਾਨੂੰ ਮਾਣ ਵੀਡੀਓ ਦੇ ਵਿੱਚ ਕਵਲ ਭਾਬੀ ਦੇ ਸੀਨ ਆਉਣਗੇ।
ਫੇਰ ਵੇਖਿਓ, ਕਮੈਂਟ ਕਰਕੇ ਦੱਸਿਓ
ਸਹੀ ਗੱਲ ਆ,
ਤੇ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਿਆ ਕਰੋ।
ਕਿੱਦਾਂ ਦਾ ਕੀਤਾ ਤੇ ਕਿੱਦਾਂ ਦਾ ਨਹੀਂ।
ਸਹੀ ਗੱਲ ਆ।
ਤੇ ਚਲੋ ਜੀ ਠੀਕ ਆ ਜੀ, ਓਕੇ ਬਾਏ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਹੁਣ ਚੱਲਣ ਡਿਆ ਵੀ ਇਹ ਲੰਚ ਦੀ ਤਿਆਰੀ,
ਹਾਂਜੀ।
ਦੁਪਹਿਰ ਦਾ ਖਾਣਾ।
ਹੂੰ ਵੀਡੀਓ ਥੋੜੀ ਜਿਹੀ ਰਹਿ ਗਈ ਸਾਡੀ ਬਣਨ ਵਾਲੀ ਤੇ।
ਤੇ ਅਗਮ ਵੀ ਆਉਣ ਵਾਲਾ ਵਾ, ਸੀਰਤ ਵੀ ਆ ਗਈ ਹੈ ਤੇ ਇਹਦੀ ਵੀ ਰੋਟੀ ਪਕਾ ਲੈਣਾ ਫਿਰ ਹਨਾ, ਨਿਆਣਿਆਂ ਨੇ ਆਣ ਕੇ ਖਾਣੀ ਹੈ।
ਹੂੰ। ਹਾਂਜੀ।
ਤੇ ਸਬਜ਼ੀ ਕੀ ਬਣਾਤੀ?
ਸਬਜੀ ਕਰੇਲੇ ਨੇ ਤੇ ਨਾਲ ਬਣਾਇਆ ਰਾਇਤਾ।
ਅੱਛਾ, ਰਾਇਤਾ ਕੱਦੂ ਵਾਲਾ।
ਹਾਂਜੀ। ਯੈਸ।
ਕਈ ਵੀਡੀਓ ਵੇਖੀ ਦੀਆਂ ਨੇ, ਉਹਨਾਂ ਵਿੱਚ ਉਹ ਆਈਆਂ ਹੁੰਦੀਆਂ ਪਕੌੜੀਆਂ ਤੇ ਉਹ ਰਾਇਤਾ ਬੋਲਦੇ ਆ ਹਨਾ।
ਹਾਂ, ਕਈ ਬੋਲਦੇ ਨੇ ਉਹ ਰਾਇਤਾ।
ਆਪਾਂ ਦੂਜਾ ਜਿਹ 'ਚ ਕੱਦੂ ਕਸ਼ ਕਰਕੇ ਪਾਉਂਦੇ ਆ ਉਹਨੂੰ ਬੋਲਦੇ ਆ।
ਕਦੋਂ? ਹਾਂ ਹਾਂ।
ਵਧੀਆ ਲੱਗਦੇ ਇਹ ਵਾਲਾ ਹਨਾ।
ਹਾਂ, ਸਵਾਦ ਲੱਗਦਾ, ਮਜ਼ਾ ਆਉਂਦਾ ਵਾ।
ਹੂੰ।
ਤੇ ਕਰੇਲਿਆਂ ਦੀ ਸਬਜ਼ੀ ਵੀ ਸਾਡੀ ਬੜੀ ਸਵਾਦ ਬਣੀ ਕਿ ਚਲੋ ਸਾਰੀ ਟੀਮ ਨੂੰ ਨਾਲੇ ਖਵਾਉਂਦੇ ਆ।
ਅੰਦਰ ਦੇ ਨੇ ਗੱਪਾਂ ਛੱਪਾਂ ਮਾਰਨ।
ਉਦਾਂ ਇਹ ਵੀ ਅੰਦਰ ਠੰਡਾ ਵਾ, ਆਰਾਮ ਨਾਲ ਸਾਰੇ ਜਣੇ ਬੈਠੇ ਰਹਿੰਦੇ ਨੇ।
ਸਹੀ ਗੱਲ ਆ। ਗਰਮੀ ਹੈ ਹੀ ਬੜੀ, ਫਿਰ ਕਰੀਏ ਕੀ ਹੁਣ।
ਹੂੰ।
ਪਲਕ ਖੁਸ਼ ਹੋ ਗਈ ਪੂਰੀ ਇੱਧਰ ਕਿੱਦਾਂ ਦੀ ਖੁਸ਼ ਹੋਣ ਵੀ ਉਹ ਆ ਗਈ ਹੈ ਸਕੂਲੋਂ।
ਹੂੰ, ਉਹ ਤੇ ਸੀਰਤ ਆਈ ਕਿਤੇ ਪੂਰੀ, ਉਹਨੂੰ ਮਿਲੀ ਆਪਣੇ ਵੱਲੋਂ ਕਿ ਭੱਜ ਕੇ।
ਅੱਛਾ।
ਹੂੰ।
ਜੁੱਤੀ ਮੇਰੇ ਹਿਸਾਬ ਨਾਲ ਵਿਖਾਉਂਦੀ ਨੇ ਇਹਨੂੰ ਵੀ ਮੈਂ ਤੇਰੀ।
ਲੈ ਉਹ ਉਹਦੀ, ਹਾਂ, ਮੰਮੀ ਦੀ ਪਾ ਆਈ ਆ। ਖੁਸ਼ ਹੋ ਗਈ।
ਤੇ ਇਹ ਵੀ ਸਕੂਲੋਂ ਇੱਧਰ ਹੀ ਆ ਗਈ ਹੁਣ ਸਿੱਧਾ ਆਪਾਂ ਇੱਥੇ ਹੀ ਲੈ ਆਏ ਆ ਕਿ ਚੱਲ ਤੂੰ ਵੀ ਇੱਧਰ ਹੀ ਆ ਜਾ, ਸਾਰੇ ਜਣੇ ਬੈਠੇ ਨੇ।
ਹੂੰ।
ਪਲਕ, ਪਲਕ ਵੀ ਆਉਂਦੀ ਤੇਰੀ। ਪਲਕ,
ਉਹ ਆਏ ਹਾਏ, ਟੌਰ ਟੌਰ ਇਹਦਾ ਇਤਰਾ ਹੀ ਨਹੀਂ ਨਾਲ।
ਆਈ ਹਾਈ ਸਟਾਈਲ ਵੇਖੋ। ਹਾਂਜੀ, ਰੋਟੀ ਖਾਣੀ ਹੈ? ਪਲਕ ਨੇ ਰੋਟੀ ਖਾਣੀ? ਪਾਣੀ ਪੀ ਪੀ ਬਸ ਸਾਰਾ ਦਿਨ ਖੱਪ ਜਾਂਦੀ ਏ, ਬਹੁਤ ਪਾਣੀ ਪੀਂਦੀ ਹੈ।
ਗਰਮੀ ਬੜਾ ਯਾਰ, ਗਰਮੀ ਬਹੁਤ ਪੈਣ ਡਈ ਆ।
ਹੂੰ ਇਹਨੇ ਇੱਦਾਂ ਹੀ ਰਹਿਣਾ। ਭਲਾ ਕਿਉਂ ਇਹਨੇ ਇੱਦਾਂ ਕੀਤਾ? ਉਹਦੀ ਚੱਪਲ ਜੋ ਪਾਈ ਹੈ, ਉਹਨੂੰ ਦਈ ਆਪਣੇ ਵੱਲੋਂ ਪੂਰਾ ਟੌਰ ਨਾਲ ਵਿਖਾਉਣਾ ਕਿ ਮੈਂ ਤੇਰੀ ਚੱਪਲ ਪਾਈ ਏ।
ਹੂੰ। ਕੀ ਕਹਿੰਦਾ?
ਕੀ ਬਣਾ ਕੇ ਦਿੱਤਾ ਸੀ ਉਹਨਾਂ ਨੇ?
ਬੜਾ ਮਜ਼ਾ ਆਇਆ ਸੀ।
ਕੀ ਬਣਾ ਕੇ ਦਿੱਤਾ ਸੀ?
ਤੇ ਦੀਦੀ ਆਲੂਆਂ ਦੀ ਫਿਲਿੰਗ ਕਰਕੇ ਨਾ ਰੋਟੀ ਦੇ ਵਿੱਚ, ਉਹਨੂੰ ਪੀਸ ਛੋਟੇ ਛੋਟੇ ਕਰਕੇ ਏਦਾਂ ਟਿੱਕੀ ਜਿਹੀ ਨਹੀਂ ਬਣਦੀ, ਉਦਾਂ ਬਣਾ ਕੇ ਨਾਲ ਸੌਸ ਦਿੱਤੀ ਸੀ, ਤਾਂ ਮਜ਼ਾ ਆਇਆ ਸੀ ਉਹਨੂੰ।
ਕਿੱਦਾਂ ਜੀ? ਉਹਨੂੰ ਵੇਖੀ ਕਿੱਧਰ ਨੂੰ ਗਈ।
ਤਾਂ ਮਜ਼ਾ ਆਇਆ, ਜ਼ਿਆਦਾ ਤਾਂ ਸੌਸ ਦਾ ਆਇਆ ਨਾ ਮਜ਼ਾ।
ਉਹ ਹੀ ਲੈਣਾ ਹੋਣਾ ਈ।
ਹੂੰ।
ਆ ਜਾਓ ਅਗਮ।